ਤਾਂ ਬੜੇ ਧਨੀ ਸੀ ਔਰ ਬੜੇ ਇੱਕ ਨੇਕ ਇਨਸਾਨ ਚਲਾ ਗਿਆ। ਮਤਲਬ ਲੱਖਾਂ ਲੋਕ ਰੋਜ਼ ਦੁਨੀਆ ਤੇ ਆਉਂਦੇ ਆ ਤੇ ਲੱਖਾਂ ਲੋਕ ਰੋਜ਼ ਦੁਨੀਆ ਤੋਂ ਚਲੇ ਜਾਂਦੇ ਆ, ਪਰ ਕੁਝ ਐਸੇ ਲੋਕ ਵੀ ਹੁੰਦੇ ਆ ਜਿਹੜੇ ਆਉਂਦੇ ਤਾਂ ਜ਼ਰੂਰ ਹੈ, ਪਰ ਆਪਣੀ ਸੇਵਾ, ਅਮ, ਆਪਣਾ ਅਖਲਾਕ, ਆਪਣਾ ਕਿਰਦਾਰ, ਉਹਦੀ ਵਜ੍ਹਾ ਨਾਲ ਆ- ਆਉਂਦੇ ਤਾਂ ਦੁਨੀਆ ਤੇ ਜ਼ਰੂਰ ਹੈ, ਪਰ ਫਿਰ ਜਾਂਦੇ ਨਹੀਂ, ਅਮਰ ਹੋ ਜਾਂਦੇ। ਤੇ ਢੀਂਡਸਾ ਸਾਹਿਬ ਜਿਹੜੀ ਇਹਨਾਂ ਦੀ ਜਿਹੜੀ ਸ਼ਖਸੀਅਤ ਸੀ, ਉਹਨਾਂ ਬੇਦਾਗ ਸ਼ਖਸੀਅਤ ਸੀ ਔਰ ਅ, ਪੰਜਾਬ ਨੂੰ ਔਰ ਉਹਨਾਂ ਦੇ ਖਾਨਦਾਨ ਨੂੰ ਜ਼ਾਹਿਰ ਹੈ ਕਿ ਬੜਾ ਵੱਡਾ ਨੁਕਸਾਨ ਹੈ।
ਬੇਦਾਗ ਸ਼ਖਸੀਅਤ।
ਔਰ ਉਹਨਾਂ ਦੀ ਜਿਹੜੀ ਰਾਜਨੀਤੀ ਦਾ ਜਿਹੜਾ ਮਕਸਦ ਸੀ ਔਰ ਮਹਿਵਰ ਸੀ, ਉਹ ਇਹੀ ਸੀ ਕਿ ਪੰਜਾਬ ਜਿਹੜਾ ਹੈ, ਪੰਜਾਬ ਨੂੰ ਕਿਵੇਂ ਉੱਚਾ ਚੱਕਿਆ ਜਾ ਸਕੇ। ਔਰ ਅੱਜ ਕੱਲ ਇਸ ਕਿਸਮ ਦੇ ਲੋਕ ਜਿਹੜੇ ਹੈ, ਇਹ ਜਿਹੜੇ ਸਾਂਚੇ ਜਿਹੜੇ ਸਾਂਚੇ 'ਚ ਢੀਂਡਸਾ ਸਾਹਿਬ ਬਣੇ ਸੀ, ਮੈਨੂੰ ਲੱਗਦਾ ਰੱਬ ਨੇ ਉਹ ਸਾਂਚੇ ਹੀ ਤੋੜਤੇ। ਉਹ ਜਦੋਂ ਮੈਂ ਛੋਟਾ ਹੁੰਦਾ ਸੀ, ਹੈ ਤਾਂ ਇੱਕ ਫੀਏਟ ਕਾਰ ਆਂਦੀ ਹੁੰਦੀ ਸੀ ਬੜੀ, ਉਹ ਅੱਜ ਕੱਲ੍ਹ ਉਹ ਮਾਡਲ ਹੀ ਖਤਮ ਹੋ ਗਏ। ਢੀਂਡਸਾ ਸਾਹਿਬ ਵਾਲੇ ਤਾਂ ਮਾਡਲ ਹੀ ਖਤਮ ਹੋ ਗਏ। ਚੰਗੇ ਬੰਦਿਆਂ ਦੀ, ਮਤਲਬ ਦੇਖੋ, ਆਣਾ ਜਾਣਾ ਤਾਂ ਦੁਨੀਆ ਤੇ ਬਣਿਆ ਹੈ। ਇਹ ਤਾਂ ਕੁਦਰਤ ਦਾ ਨਿਜ਼ਾਮ ਹੈ, ਪਰਮਾਤਮਾ ਦਾ ਇੱਕ ਅਸੂਲ ਹੈ, ਬੰਦੇ ਆਂਦੇ ਚਲੇ ਜਾਂਦੇ ਆ। ਅਹ ਪਰ ਜੋ ਢੀਂਡਸਾ ਸਾਹਿਬ ਦੇ ਜਿਹੜੇ ਕਾਰਨਾਮੇ ਜਾਂ ਜਿਹੜਾ ਉਹਨਾਂ ਨੇ ਖਿ- ਪੰਜਾਬ ਦੀ ਖਿਦਮਤ ਕੀਤੀ ਹੈ, ਤਾਂ ਉਹ ਨਾ ਭੁਲਾਉਣ ਵਾਲੀ।
ਬਾਦਲ ਸਾਹਿਬ ਦੇ ਨਾਲ ਸੱਜੀ ਬਾਂਹ ਬਣ ਕੇ ਕੰਮ ਕੀਤਾ।
ਬਾਦਲ ਸਾਹਿਬ ਨਾਲ ਉਹ- ਉਹ- ਔਰ ਮੇਰਾ ਜਿਹੜਾ ਮੇਰੀ ਬਚਪਨ ਤੋਂ ਜਿਹੜੀ ਮੇਰੀ ਜਦੋਂ ਹੋਸ਼ ਆਂਦਾ ਇੱਕ ਬੱਚੇ ਨੂੰ, ਮੈਨੂੰ ਲੱਗਦਾ ਪੰਜ ਛੇ ਸਾਲ ਦੇ ਬੱਚੇ ਨੂੰ ਹੋਸ਼ ਆਣਾ ਸ਼ੁਰੂ ਹੋ ਜਾਂਦਾ, ਤੇ ਉਦੋਂ ਦਾ ਮੈਂ ਢੀਂਡਸਾ ਸਾਹਿਬ ਨੂੰ ਅਹ, ਆਪਣੀ ਜ਼ਿੰਦਗੀ ਦਾ, ਮਤਲਬ ਪਰਮਿੰਦਰ ਦੇ ਬਾਅਦ ਜਿਵੇਂ ਹੁੰਦਾ ਕਿ ਚਲੋ ਪਰਮਿੰਦਰ ਦਾ ਤਾਂ ਹੈ ਹੀ, ਬਟ ਇਹ ਸਾਡਾ ਇੱਕ ਇੱਕ ਜਿਹਨੂੰ ਵੱਡਾ ਪਰਿਵਾਰ ਕਹਿੰਦੇ, ਵਸੀ ਪਰਿਵਾਰ, ਉਹਨਾਂ ਦੇ ਸਾਡੇ ਬਜ਼ੁਰਗ ਸੀ, ਉਹ ਬਜ਼ੁਰਗ ਚਲੇ ਗਏ। ਸੋ ਇਸ ਗੱਲ ਦਾ ਦੁੱਖ ਵੀ ਹੈ, ਰੰਜ ਵੀ ਹੈ।
ਕੋਈ ਯਾਦ ਹੈ ਜ਼ਿਹਨ ਦੇ ਵਿੱਚ ਢੀਂਡਸਾ ਸਾਹਿਬ ਨਾਲ?
ਜ਼ਿਹਨ ਦੇ ਤਾਂ ਵਿੱਚ ਕੀ ਹੈ ਕਿ ਸਿਆਸੀ ਜਿਹੜੇ ਮ, ਕਦਮ ਜਿਹੜੇ ਸਭ ਤੋਂ ਪਹਿਲਾਂ ਚੱਕੇ, ਉਹ ਇਹਨਾਂ ਦੀ ਰਹਿਨੁਮਾਈ ਹੇਠ ਹੀ ਚੱਕੇ ਸੀ। ਜਦੋਂ ਪਹਿਲਾ ਗਿੱਦੜਬਾਹਾ ਦਾ ਇਲੈਕਸ਼ਨ ਹੋਇਆ ਤਾਂ ਦਰਅਸਲ ਉਹ ਮੈਂ ਥੋੜੀ ਲੜਿਆ ਸੀ, ਇਹਨਾਂ ਲੋਕਾਂ ਨੇ ਆ ਕੇ ਲੜਿਆ ਸੀ। ਸੋ ਇਹਨਾਂ ਦੀ ਵਜ੍ਹਾ ਨਾਲ ਹੀ ਰਾਜਨੀਤੀ ਚ ਆਏ ਹਾਂ। ਸੋ ਅੱਜ ਇਸ ਗੱਲ ਦਾ ਦੁੱਖ।